ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਜਦੋਂ ਵੀ ਕੋਈ ਮਹੀਨਾ ਸ਼ੁਰੂ ਹੁੰਦਾ ਹੈ ਤਾਂ ਸਭ ਤੋਂ ਜ਼ਿਆਦਾ ਬਜ਼ੁਰਗਾਂ ਨੂੰ ਉਡੀਕ ਰਹਿੰਦੀ ਹੈ pension ਦੀ, ਕਿ ਉਹਨਾਂ ਦੀ pension ਕਦੋਂ ਆਵੇਗੀ ਅਤੇ ਕਦੋਂ ਉਹਨਾਂ ਨੂੰ pension ਹੈ ਜਿਹੜੀ ਉਹਨਾਂ ਦੇ ਖਾਤਿਆਂ ਦੇ ਵਿੱਚ ਪੈ ਜਾਵੇਗੀ ਅਤੇ ਕਿੰਨੀ ਕਿੰਨੀ pension ਆਵੇਗੀ। ਤਾਂ ਇਸ ਨੂੰ ਲੈ ਕੇ ਹੁਣ ਆਪਾਂ ਵੀਡੀਓ ਲੈ ਕੇ ਆਏ, ਜਿਸ ਦੇ ਵਿੱਚ 2500 ਬੁਢਾਪਾ pension ਸਕੀਮ ਬਾਰੇ ਗੱਲ ਕਰਾਂਗੇ ਅਤੇ ਅਕਤੂਬਰ ਮਹੀਨੇ ਦੀ pension ਹੈ ਜਿਹੜੀ ਕਿਹਨਾਂ ਕਿਹਨਾਂ ਲੋਕਾਂ ਦੀ ਆ ਚੁੱਕੀ ਹੈ, ਤਾਂ ਜੋ ਉਹ ਬੈਂਕ ਜਾ ਕੇ ਖਾਤਾ ਚੈੱਕ ਕਰ ਲੈਣਾ, ਕਿਉਂਕਿ ਇਹਨਾਂ ਬਜ਼ੁਰਗਾਂ ਦੀ ਆ ਚੁੱਕੀ ਹੈ pension. ਇਸ ਦੇ ਬਾਰੇ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਣ ਜਾ ਰਹੇ ਹਾਂ, ਕਿਹਨਾਂ ਕਿਹਨਾਂ ਬਜ਼ੁਰਗਾਂ ਦੀ, ਠੀਕ ਹੈ, ਵਿਧਵਾਵਾਂ ਦੀ, ਜਿਹੜੇ ਅਪੰਗ ਲੋਕ ਨੇ ਉਹਨਾਂ ਦੀ, ਠੀਕ ਹੈ ਜੀ, ਨਿਰਾਸ਼ਰਿਤ ਬੱਚੇ ਨੇ ਉਹਨਾਂ ਦੀ pension ਹੈ ਜਿਹੜੀ ਹੁਣ ਸਰਕਾਰ ਨੇ ਖਾਤਿਆਂ ਦੇ ਵਿੱਚ ਪਾ ਦਿੱਤੀ ਹੈ। ਅਤੇ ਇਹਨਾਂ ਨੂੰ ਆਪਾਂ ਦੇਖਾਂਗੇ ਹੁਣ ਕਿਹੜੇ ਕਿਹੜੇ ਜ਼ਿਲ੍ਹੇ ਨੇ, ਕਿਹੜੇ ਕਿਹੜੇ ਸ਼ਹਿਰ ਨੇ ਜਿੱਥੇ ਇਹ pension ਆ ਚੁੱਕੀ ਹੈ ਅਤੇ ਉਹ ਆਪਣਾ ਹੁਣ ਜਿਹੜਾ ਖਾਤਾ ਹੈ ਜਾ ਕੇ ਬੈਂਕਾਂ ਦੇ ਵਿੱਚ ਚੈੱਕ ਕਰਾ ਸਕਦੇ ਨੇ, ਤਾਂ ਆਪਣੀ pension ਵੀ ਉਹ ਕਢਵਾ ਸਕਦੇ ਨੇ। ਤਾਂ ਦੋਸਤੋ, ਜੇ ਤੁਸੀਂ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਹੋਰ ਵੀ ਤੁਹਾਨੂੰ ਵੀਡੀਓ ਮਿਲਦੀਆਂ ਰਹਿਣ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਹੁਣ ਆਪਣੇ ਪੰਜਾਬ ਦੇ ਵਿੱਚ ਜਿਹੜੀ pension ਹੈ, ਜਿਹੜੀ ਬੁਢਾਪਾ pension ਹੋ ਗਈ, ਠੀਕ ਹੈ, ਬੁਢਾਪਾ pension ਹੋ ਗਈ, ਜਿਹੜੀ ਹੋ ਗਈ ਇੱਕ ਵਿਧਵਾ pension, ਠੀਕ ਹੈ ਜੀ, ਵਿਧਵਾ pension ਹੋ ਗਈ, ਅਤੇ ਜਿਹੜੀ ਬੇਸਹਾਰਾ ਬੱਚਿਆਂ ਦੀ pension ਹੋ ਗਈ, ਠੀਕ ਹੈ, ਬੇਸਹਾਰਾ ਬੱਚਿਆਂ ਦੀ pension ਵੀ ਹੈ ਜਿਹੜੀ ਉਹ ਆ ਚੁੱਕੀ ਹੈ, ਅਤੇ ਵਿਕਲਾਂਗ ਲੋਕਾਂ ਦੀ ਜਿਹੜੀ pension ਹੈ ਉਹ ਆ ਚੁੱਕੀ ਹੈ, ਅਪੰਗ ਲੋਕਾਂ ਦੀ pension ਵੀ ਜਿਹੜੀ ਆ ਚੁੱਕੀ ਹੈ। ਅਤੇ ਹੁਣ ਉਹ ਕਿਹੜੇ ਕਿਹੜੇ ਥਾਵਾਂ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਲੋਕਾਂ ਦੀ ਜਿਹੜੀ pension ਆ ਚੁੱਕੀ ਹੈ, ਇਸ ਦੇ ਬਾਰੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜਾ ਆਪਾਂ ਜ਼ਿਲ੍ਹਾ ਦੱਸਣ ਜਾ ਰਹੇ ਹਾਂ ਉਹ ਜ਼ਿਲ੍ਹਾ ਹੈ ਸਭ ਤੋਂ ਪਹਿਲਾਂ ਦੋਸਤੋ ਗੁਰਦਾਸਪੁਰ ਦੇ ਵਿੱਚ ਜਿਹੜੀ pension ਹੈ ਉਹ ਕਲੀਅਰ ਸਾਰੇ ਗੁਰਦਾਸਪੁਰ ਦੀ pension ਆ ਚੁੱਕੀ ਹੈ। ਇਸ ਦੇ ਨਾਲ ਹੀ ਦੋਸਤੋ ਹੁਸ਼ਿਆਰਪੁਰ ਜ਼ਿਲ੍ਹੇ ਦੀ pension ਹੈ ਜਿਹੜੀ ਉਹ ਵੀ ਹੁਣ ਆ ਚੁੱਕੀ ਹੈ। ਨਾਲ ਲੱਗਦੇ ਜਿਹੜਾ ਜ਼ਿਲ੍ਹਾ ਹੈ ਜੀ ਕਪੂਰਥਲਾ, ਠੀਕ ਹੈ ਜੀ, ਕਪੂਰਥਲਾ ਦੇ ਵਿੱਚ ਵੀ ਜਿਹੜੀ pension ਹੈ ਆ ਚੁੱਕੀ ਹੈ। ਤਕਰੀਬਨ ਸਾਰੀਆਂ ਤਹਿਸੀਲਾਂ ਦੇ ਵਿੱਚ ਕਪੂਰਥਲੇ ਦੇ ਜ਼ਿਲ੍ਹੇ pension ਆ ਚੁੱਕੀ ਹੈ। ਜੇ ਕੁਝ ਕੁ ਤਹਿਸੀਲ ਰਹਿੰਦੀਆਂ ਨੇ ਤੇ ਉਹ ਤਕਰੀਬਨ ਹੈ ਜਿਹੜੀ ਹੁਣ ਅਗਲੇ 5 ਦਿਨਾਂ ਦੇ ਵਿੱਚ ਜਿਹੜੀ pension ਆ ਜਾਵੇਗੀ। ਉਸਦੇ ਬਾਅਦ ਗੱਲ ਕਰੀਏ ਦੋਸਤੋ, ਜਿਹੜਾ ਜ਼ਿਲ੍ਹਾ ਹੈ ਜਲੰਧਰ, ਜਲੰਧਰ ਜ਼ਿਲ੍ਹੇ ਦੇ ਵਿੱਚ ਜਿਹੜੀ ਇਹ pension ਤਕਰੀਬਨ ਆ ਚੁੱਕੀ ਹੈ, ਚਾਹੇ ਉਹ ਵਿਧਵਾ pension ਹੋਵੇ, ਵਿਕਲਾਂਗ ਹੋਵੇ, ਚਾਹੇ ਅਦਰ ਕੋਈ pension ਹੋਵੇ, ਤਕਰੀਬਨ ਸਾਰੀਆਂ ਪੈਨਸ਼ਨਾਂ ਜਿਹੜੀਆਂ ਨੇ ਜਲੰਧਰ ਜ਼ਿਲ੍ਹੇ ਦੇ ਵਿੱਚ ਆ ਚੁੱਕੀਆਂ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਸ਼ਹੀਦ ਭਗਤ ਸਿੰਘ ਨਗਰ ਹੈ ਜਿਹੜਾ, SBS ਨਗਰ ਹੈ ਜਿਹੜਾ, ਉਹਦੇ ਵਿੱਚ ਵੀ ਜਿਹੜਾ ਇਹ pension ਹੈ ਜਿਹੜੀ ਆ ਚੁੱਕੀ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ ਲੁਧਿਆਣਾ ਜ਼ਿਲ੍ਹੇ ਦੀ, ਲੁਧਿਆਣਾ ਦੇ ਵਿੱਚ ਤਕਰੀਬਨ ਸਾਰੇ ਤਹਿਸੀਲਾਂ ਦੇ ਵਿੱਚ ਜਿਹੜੀ ਇਹ pension ਆ ਚੁੱਕੀ ਹੈ। ਤੁਸੀਂ ਆਪਣੀ pension ਜਾ ਕੇ ਕਿਸੇ ਵੀ ਬੈਂਕ ਦੇ ਵਿੱਚ, ਜਿਵੇਂ ਕਿ ਤੁਹਾਡਾ ਬੈਂਕ ਹੈ SBI ਹੋਵੇ, ਚਾਹੇ ਐਕਸਿਸ ਬੈਂਕ ਹੋਵੇ, ਚਾਹੇ ਫਿਰ HDFC bank ਹੋਵੇ, ਤਾਂ ਉੱਥੇ ਵੀ ਜਾ ਕੇ ਤੁਸੀਂ ਆਪਣੀ pension ਹੈ ਜਿਹੜੀ ਉਹ ਚੈੱਕ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਜਿਹੜੀ ਤੁਹਾਡੀ pension ਹੈ ਉਹ ਜਿਹੜੀ ਆ ਚੁੱਕੀ ਹੈ। ਹੁਣ ਗੱਲ ਕਰ ਲਿਆ ਅਗਲੇ ਜ਼ਿਲ੍ਹੇ ਦੀ, ਉਹ ਜ਼ਿਲ੍ਹਾ ਹੈ ਜੀ ਮੋਗਾ। ਮੋਗੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਸਾਰੇ ਜ਼ਿਲ੍ਹੇ ਦੀ pension ਆ ਚੁੱਕੀ ਹੈ। ਇਸ ਦੇ ਵਿੱਚ ਸ਼ਾਇਦ ਹੀ ਕੋਈ ਪਿੰਡ ਹੋਏਗਾ ਜਿਸ ਦੇ ਵਿੱਚ pension ਨਹੀਂ ਆਈ, ਨਹੀਂ ਤਾਂ ਤਕਰੀਬਨ ਸਾਰੇ ਪਿੰਡਾਂ ਦੀ ਜਿਹੜੀ pension ਹੈ ਆ ਚੁੱਕੀ ਹੈ। ਹੁਣ ਮਲੇਰਕੋਟਲਾ ਦੀ ਗੱਲ ਕਰੀਏ ਤਾਂ ਮਲੇਰਕੋਟਲੇ ਦੇ ਵਿੱਚ ਜਿਹੜੀਆਂ ਕਿ 2 ਜਾਂ 3 ਤਹਿਸੀਲਾਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਜਿਹੜੀਆਂ ਪੈਨਸ਼ਨਾਂ ਹਜੇ ਰਿਲੀਜ਼ ਨਹੀਂ ਕੀਤੀਆਂ ਅਤੇ ਉਹ ਥੋੜ੍ਹਾ ਟਾਈਮ ਲੈਣਗੀਆਂ। ਇਸ ਕਰਕੇ ਬਾਕੀ ਜਿਹੜਾ ਜ਼ਿਲ੍ਹਾ ਹੈ ਉਹਦੇ ਵਿੱਚ ਪੈਨਸ਼ਨਾਂ ਆ ਚੁੱਕੀਆਂ ਨੇ। ਤਾਂ ਉਸ ਤੋਂ ਬਾਅਦ ਗੱਲ ਕਰੀਏ ਆਪਾਂ ਕਿਹੜੇ ਜ਼ਿਲ੍ਹੇ ਦੀ, ਤਾਂ ਜ਼ਿਲ੍ਹਾ ਹੈ ਜੀ ਸੰਗਰੂਰ। ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ pension ਹੈ ਜਿਹੜੀ ਆ ਚੁੱਕੀ ਹੈ। ਤੁਸੀਂ ਜਾ ਕੇ ਆਪਣੇ ਜਿੱਥੇ ਵੀ ਤੁਹਾਡਾ ਖਾਤਾ ਹੈ ਉੱਥੇ ਜਾ ਕੇ pension ਕਢਵਾ ਸਕਦੇ ਹੋ। ਅਤੇ ਉਸ ਤੋਂ ਬਾਅਦ ਗੱਲ ਕਰੀਏ ਨਾਲ ਲੱਗਦੇ ਜਿਹੜਾ ਜ਼ਿਲ੍ਹਾ ਹੈ ਉਹ ਪਟਿਆਲਾ। ਪਟਿਆਲਾ ਜ਼ਿਲ੍ਹੇ ਦੇ ਵਿੱਚ ਤਕਰੀਬਨ ਸਾਰੇ ਹੀ ਜ਼ਿਲ੍ਹੇ ਦੀ pension ਆ ਚੁੱਕੀ ਹੈ। ਜਿਹੜਾ ਇਹ ਸੰਗਰੂਰ ਅਤੇ ਪਟਿਆਲਾ ਜ਼ਿਲ੍ਹਾ ਨਾਲ ਲੱਗਦੇ ਨੇ, ਦੋਵਾਂ 'ਚ ਆ ਚੁੱਕੀ ਹੈ pension. ਹੁਣ ਗੱਲ ਕਰਦੇ ਹਾਂ ਜ਼ਿਲ੍ਹਾ ਮਾਨਸੇ ਦੀ। ਮਾਨਸੇ ਜ਼ਿਲ੍ਹੇ ਦੇ ਵਿੱਚ ਦੋਸਤੋ ਹਜੇ ਗੱਲ ਚੱਲ ਰਹੀ ਹੈ, pension ਰਿਲੀਜ਼ ਨਹੀਂ ਹੋਈ। ਜਦੋਂ ਹੀ ਇਹ pension ਰਿਲੀਜ਼ ਹੁੰਦੀ ਹੈ ਤੁਹਾਨੂੰ ਦੱਸ ਦਾਂਗੇ। ਅੱਜ ਜਾਂ ਕੱਲ੍ਹ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ pension ਪੈ ਸਕਦੀ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ ਫਾਜ਼ਿਲਕਾ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ pension ਹੈ ਜਿਹੜੀ ਤਕਰੀਬਨ ਸਾਰਿਆਂ ਦੀ ਆ ਚੁੱਕੀ ਹੈ। ਜੇ ਤੁਸੀਂ ਹਾਲੇ ਤੱਕ ਜਿਹੜੀ pension ਨਹੀਂ ਕਢਵਾਈ ਤੇ ਜਾ ਕੇ pension ਕਢਵਾ ਸਕਦੇ ਹੋ। ਇਸ ਦੇ ਨਾਲ ਹੀ ਫਰੀਦਕੋਟ ਹੈ ਜਿਹੜਾ, ਫਰੀਦਕੋਟ ਦੇ ਵਿੱਚ ਜਿਹੜੀ pension ਆ ਚੁੱਕੀ ਹੈ। ਤੁਸੀਂ ਉੱਥੇ ਜਾ ਕੇ ਜਿਹੜੇ ਵੀ ਫਰੀਦਕੋਟ ਦੇ ਵਿੱਚ ਲੋਕੀ ਵਸਨੀਕ ਨੇ ਉਹ ਆਪਣੀ ਆਪਣੀ pension ਜਾ ਕੇ ਕਢਵਾ ਸਕਦੇ ਨੇ। ਤਕਰੀਬਨ ਇਹਨਾਂ ਲੋਕਾਂ ਦੀ ਜਿਹੜੀ pension ਹੈ ਸਾਰਿਆਂ ਦੀ ਆ ਚੁੱਕੀ ਹੈ। ਜੇ ਕੁਛ ਜ਼ਿਲ੍ਹੇ ਜਿਹੜੇ ਰਹਿੰਦੇ ਨੇ ਉਹਨਾਂ ਦੀ ਅਸੀਂ ਬਾਅਦ 'ਚ ਅਪਡੇਟ ਦੇਵਾਂਗੇ, ਜਦੋਂ ਹੀ ਉਹ pension ਜਿਹੜੀ ਉਹਨਾਂ ਦੀ ਹੈ ਜਿਹੜੀ ਰਿਲੀਜ਼ ਹੋ ਜਾਂਦੀ ਹੈ। ਤਾਂ ਦੋਸਤੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀ 2500 ਬੁਢਾਪਾ pension ਇਸ ਦਾ ਕੀ ਬਣੂਗਾ, ਕਿਉਂਕਿ ਦੋਸਤੋ 2500 ਨੂੰ ਲੈ ਕੇ ਬਹੁਤ ਹੀ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਭੰਬਲ ਭੂਸਾ ਬਣਿਆ ਹੋਇਆ ਹੈ ਕਿ ਇਹ pension ਹੈ ਜਿਹੜੀ ਕਦੋਂ ਆਏਗੀ, ਕੀ ਅਕਤੂਬਰ ਵਿੱਚ ਹੀ 1500 ਆਏਗੀ ਜਾਂ ਫਿਰ 2500 ਆਏਗੀ। ਤਾਂ ਇਸ ਦੀ ਆਪਾਂ ਗੱਲ ਕਲੀਅਰ ਕਰਦੇ ਹਾਂ ਕਿ ਜਿਹੜੀ ਹੁਣ ਇਸ ਅਕਤੂਬਰ ਦੇ ਵਿੱਚ 10ਵੇਂ ਮਹੀਨੇ ਦੇ ਵਿੱਚ ਜਿਹੜੀ pension ਆ ਰਹੀ ਹੈ ਸਾਰਿਆਂ ਦੀ 15-1500 ਹੀ pension ਆ ਰਹੀ ਹੈ, ਕਿਸੇ ਦੀ ਵੀ 2500 pension ਨਹੀਂ ਆ ਰਹੀ। ਹੁਣ ਕਈ ਲੋਕ ਕਹਿੰਦੇ ਨੇ ਕਿ ਜਿਹੜੀ 2500 ਦੇ ਲਈ ਅਸੀਂ ਫਾਰਮ ਭਰਿਆ ਹੋਇਆ ਕਿ ਸਾਡੀ 2500 pension ਲੱਗ ਜੇਗੀ। ਤਾਂ ਉਰੇ ਅਸੀਂ ਕਲੀਅਰ ਕਰਨਾ ਚਾਹਾਂਗੇ, ਪੰਜਾਬ ਸਰਕਾਰ ਵੱਲੋਂ ਇਹੋ ਜਿਹਾ ਕੋਈ ਫਾਰਮ ਹਜੇ ਜਿਹੜਾ ਅਪਡੇਟ ਨਹੀਂ ਕੀਤਾ ਗਿਆ, ਰਿਲੀਜ਼ ਨਹੀਂ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਜਾਵੇ ਕਿ ਤੁਹਾਡੀ 2500 ਤਾਂ ਹੀ ਲੱਗਣੀ ਹੈ ਜੇ ਤੁਸੀਂ ਫਾਰਮ ਭਰੋਗੇ। ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਕਿਸੇ ਸਕੈਮਰ ਦੇ ਤੋਂ ਹੱਥੋਂ ਤੁਸੀਂ ਠੱਗਿਆ ਨਾ ਜਾਏ, ਕਿਉਂਕਿ ਦੋਸਤੋ ਜਿਹੜੇ ਠੱਗ ਹੁੰਦੇ ਨੇ ਉਹ ਐਸੇ ਤਰੀਕੇ ਦੀਆਂ ਜਿਹੜੀਆਂ ਕਹਾਣੀਆਂ ਬੁਣਦੇ ਨੇ ਤਾਂ ਜੋ ਗਰੀਬ ਲੋਕ ਉਹਦੇ ਝਾਂਸੇ ਦੇ ਵਿੱਚ ਆ ਜਾਂਦੇ ਨੇ। ਤੁਹਾਨੂੰ ਦੱਸਣਾ ਚਾਹਾਂਗੇ ਜਦੋਂ ਤੁਹਾਡੀ 700 ਰੁਪਏ pension ਸੀ ਤਾਂ ਜਦੋਂ ਸਰਕਾਰ ਨੇ 1000 ਕੀਤੀ ਤਾਂ ਐਟੋਮੈਟਿਕ ਹੀ ਤੁਹਾਨੂੰ ਕੁਛ ਵੀ ਨਹੀਂ ਭਰਨਾ ਪਿਆ ਸੀ, ਨਾ ਕੋਈ ਫਾਰਮ ਨਾ ਕੁਛ ਹੋਰ। ਐਟੋਮੈਟਿਕ ਜਿੱਥੇ ਸਰਕਾਰ 700 ਰੁਪਏ pension ਦਿੰਦੀ ਸੀ, ਉੱਥੇ 300 ਹੋਰ ਵਧਾ ਕੇ ਖਾਤੇ ਦੇ ਵਿੱਚ ਇਹਦੇ 1000 ਰੁਪਇਆ ਪਾਣੀ ਸ਼ੁਰੂ ਕਰ ਦਿੱਤੀ। ਉਸ ਤੋਂ ਬਾਅਦ ਜਦੋਂ 1000 ਤੋਂ ਦੋਸਤੋ 1500 ਰੁਪਏ pension ਹੋਈ ਤਾਂ ਫਿਰ ਵੀ ਕੋਈ ਫਾਰਮ ਨਹੀਂ ਭਰਨਾ ਪਿਆ, ਤੁਹਾਨੂੰ 1000 ਤੋਂ 500 ਰੁਪਏ ਵਧਾ ਕੇ 1500 ਰੁਪਏ pension ਦੇਣੀ ਪੈ ਗਈ। ਹੁਣ ਕੀ ਹੋਏਗਾ, ਇਹਦੇ ਵਿੱਚ 1000 ਰੁਪਇਆ ਹੋਰ ਵਧਾ ਕੇ 2500 ਰੁਪਇਆ ਜਿਹੜਾ pension ਹੈ ਤੁਹਾਡੇ ਖਾਤੇ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ ਜਾਵੇਗਾ। ਪਰ ਇਹ pension ਲੱਗਣੀ ਕਿਹਨਾਂ ਦੀ ਹੈ, ਇਸ ਦੇ ਬਾਰੇ ਅਸੀਂ ਤੁਹਾਨੂੰ ਸਿੱਧਾ ਤੌਰ ਤੇ ਜ਼ਰੂਰ ਕਹਿਣਾ ਚਾਹਾਂਗੇ ਕਿ ਜਿਹੜੀ ਇਹ 2500 pension ਹੈ ਇਹਦੇ ਲਈ ਕੋਈ ਫਾਰਮ ਨਹੀਂ ਭਰਨਾ, ਪਰ ਇਹ pension ਉਹਨਾਂ ਨੂੰ ਮਿਲੇਗੀ ਜਿਹੜੇ ਕੁਝ ਸ਼ਰਤਾਂ ਪੂਰੀਆਂ ਕਰਦੇ ਨੇ, ਜਿਵੇਂ ਕਿ ਉਹਨਾਂ ਦਾ EKYC, ਠੀਕ ਹੈ ਜੀ, EKYC ਹੈ ਜਿਹੜਾ ਉਹ ਪੂਰਾ ਹੋਣਾ ਚਾਹੀਦਾ ਹੈ, ਕਿਉਂਕਿ ਦੋਸਤੋ EKYC ਦੇ ਨਾਲ ਤੁਹਾਡਾ ਸਾਰਾ ਬਾਇਓਡਾਟਾ ਸਰਕਾਰ ਕੋਲ ਚਲਿਆ ਜਾਂਦਾ ਹੈ। ਉਸ ਦੇ ਵਿੱਚ ਕੀ ਹੁੰਦਾ ਹੈ, ਇਸ ਦੇ ਵਿੱਚ ਤੁਹਾਨੂੰ ਆਪਣਾ ਆਧਾਰ ਕਾਰਡ ਜਿਹੜਾ ਦੇਣਾ ਪਏਗਾ, ਨਾਲ ਤੁਹਾਡਾ ਪੈਨ ਕਾਰਡ, ਠੀਕ ਹੈ ਜੀ, ਬੈਂਕ ਦੇ ਵਿੱਚ ਤੁਸੀਂ ਅਪਡੇਟ ਕਰਾਉਣਾ ਹੋਏਗਾ, ਅਤੇ ਨਾਲ ਜਿਹੜੀ ਤੁਹਾਡੀ pension ਦੀ ਜਿਹੜੀ ID ਹੈ ਉਹ ਅਪਡੇਟ ਕਰਾਉਣੀ ਪਏਗੀ। ਕਿੱਥੇ? ਇਹ ਤੁਸੀਂ ਬੈਂਕ ਦੇ ਵਿੱਚ ਜਾ ਕੇ ਤੁਹਾਨੂੰ ਇਹ ਅਪਡੇਟ ਕਰਨੀ ਪਏਗੀ। ਇਸ ਤਰੀਕੇ ਦੇ ਨਾਲ ਜੇ ਤੁਹਾਡੀ ਕੋਈ ਕਮੀ ਪੇਸ਼ੀ ਹੈ ਤਾਂ ਬੈਂਕ ਉਹ ਦੂਰ ਕਰ ਦੇਗਾ ਅਤੇ ਤੁਹਾਡਾ ਖਾਤਾ pension ਦੇ ਯੋਗ ਸਹੀ ਚੱਲਦਾ ਰਹੇਗਾ। ਗੱਲ ਕਰੀਏ ਹੁਣ ਕਿ pension ਦਫ਼ਤਰ ਜਾ ਕੇ ਵੀ ਕੁਛ ਕਰਨਾ ਹੈ। pension ਦਫ਼ਤਰ ਜਾ ਕੇ ਆਪਾਂ ਕੁਛ ਨਹੀਂ ਕਰਨਾ। pension ਦਫ਼ਤਰ ਜਾ ਕੇ ਆਪਾਂ ਸਿਰਫ ਇੰਨਾ ਕਰਨਾ ਹੁੰਦਾ ਹੈ ਕਿ ਜਦੋਂ ਆਪਣਾ ਕੋਈ ਬੈਂਕ ਅਕਾਊਂਟ ਹੈ ਜਿਹੜਾ ਆਪਾਂ pension ਦੇ ਲਈ ਦਿੱਤਾ ਹੁੰਦਾ ਹੈ, ਜੇ ਉਹ ਆਪਣਾ ਬੰਦ ਹੋ ਗਿਆ ਜਾਂ ਫਿਰ ਆਪਾਂ ਉਹ ਬਦਲਣਾ ਚਾਹੁੰਦੇ ਹਾਂ, ਤਾਂ ਜਿਹੜਾ ਨਵਾਂ ਬੈਂਕ ਹੈ, ਠੀਕ ਹੈ ਜੀ, ਨਿਊ ਬੈਂਕ ਜਿਹੜਾ ਉਹ ਆਪਾਂ ਉਹਦੀ ਫੋਟੋ ਕਾਪੀ ਦੇਣੀ ਹੁੰਦੀ ਹੈ pension ਦਫ਼ਤਰ ਜਾ ਕੇ। ਬਸ ਇੰਨਾ ਕੁ ਕੁਛ ਕਰਨਾ ਹੁੰਦਾ ਹੈ, ਬਾਕੀ ਆਪਾਂ ਕੁਛ ਨਹੀਂ ਕਰਨਾ ਹੁੰਦਾ। ਜਿਵੇਂ ਹੀ ਕੋਈ ਨਵੀਂ ਅਪਡੇਟ ਆਉਂਦੀ ਹੈ 2500 pension ਦੇ ਲਈ ਕਿ ਤੁਹਾਡੇ ਖਾਤੇ ਦੇ ਵਿੱਚ 2500 pension ਕਿਸ ਮਹੀਨੇ ਤੋਂ ਪਏਗੀ, ਜਾਂ ਫਿਰ 2500 ਦੇ ਲਈ ਜੇ ਤੁਸੀਂ ਕੁਛ ਅਲੱਗ ਕਰਨਾ ਹੈ ਜਾਂ ਫਿਰ ਔਨਲਾਈਨ ਕੁਛ ਫਾਰਮ ਭਰਨਾ, ਇਸ ਦੇ ਵਿੱਚ ਤੁਹਾਨੂੰ ਅਸੀਂ ਸਾਰਾ ਕੁਛ ਅਪਡੇਟ ਇਸ ਚੈਨਲ ਦੇ ਉੱਤੇ ਦਿੰਦੇ ਰਹਿੰਦੇ ਹਾਂ। ਤਾਂ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ ਅਤੇ ਤੁਸੀਂ ਵੀ ਸਰਕਾਰ ਦੀਆਂ ਤੇ ਜਾਂ ਫਿਰ ਕੇਂਦਰ ਸਰਕਾਰ ਹੋਵੇ ਚਾਹੇ ਫਿਰ ਪੰਜਾਬ ਸਰਕਾਰ ਹੋਵੇ, ਹਰੇਕ ਤਰ੍ਹਾਂ ਦੀ ਸਕੀਮ ਤੋਂ ਤੁਸੀਂ ਅਪਡੇਟ ਹੋ ਸਕੋ। ਧੰਨਵਾਦ ਜੀ।